ਬੜੇ ਸਾਰੇ ਸੰਸਾਰੀ ਮਨੁੱਖ ਇਹ ਸੋਚਦੇ ਨੇ ਕਿ ਕਰਮ ਤੇ ਮਾੜੇ ਕੀਤੇ ਨੇ, ਹੁਣ ਕਰਮਾਂ ਦਾ ਫਲ ਤੇ ਭੋਗਣਾ ਪੈਣਾ। ਪਰ ਇਹ ਸੁਣਿਆ ਗੁਰੂ ਨਾਨਕ ਸਾਹਿਬ ਜੀ ਦੇ ਬਚਨਾਂ ਵਿੱਚ ਕਿ ਜੇ ਰੱਬ ਦੀ ਭਗਤੀ ਕਰ ਲਈ ਜਾਏ ਤੇ ਭੂਮੀਆਂ ਚੋਰ ਵਰਗਾ ਵੀ ਗੁਰੂ ਨਾਨਕ ਸਾਹਿਬ ਦੀ ਸ਼ਰਨ ਪੈ ਕੇ ਤਰ ਗਿਆ ਸੀ, ਕੌਡਾ ਰਾਖਸ਼ ਵੀ ਪਾਰ ਉਤਰ ਗਿਆ ਸੀ। ਬੜੇ ਵੱਡੇ ਵੱਡੇ ਆਏ, ਉਹਨਾਂ ਨੂੰ ਪਾਰ ਉਤਾਰਨ ਵਾਲਾ ਨਰਾਇਣ ਹੈ, ਵਾਹਿਗੁਰੂ ਹੈ। ਇਥੋਂ ਤੱਕ ਮਾੜੇ ਕਰਮ ਕਰਨ ਵਾਲਿਆਂ ਦੀ ਲਿਸਟ ਇਕੱਠੀ ਹੈ ਬਾਣੀ ਦੇ ਵਿੱਚ। ਤਾਰੀ ਲੈ ਗਨਿਕਾ ਬਿਨ ਰੂਪ ਕੁਬਜਾ ਬਿਆਦ ਅਜਾਮਲ ਤਾਰੀ ਅਲੇ, ਚਰਨ ਬਦਕ ਤੇ ਜਨ ਮੁਕਤ ਪਏ ਹਉ ਬਲ ਬਲ ਜਿਨ ਰਾਮ ਕਹੇ। ਦਾਸੀ ਸੁਤ ਜਨ ਬਿਦਰ ਸੁਦਾਮਾ ਉਗਰ ਸੈਨ ਕੋ ਰਾਜ ਦੀਏ, ਜਪਹੀਨ ਤਪਹੀਨ ਕੁਲਹੀਨ ਕਰਮਹੀਨ। ਬਈ ਨਾ ਜਪ ਹੈ, ਨਾ ਤਪ ਹੈ, ਨਾ ਕੁਲ ਹੈ, ਤੇ ਕਰਮਾਂ ਦਾ ਤੇ ਸਮਝੋ ਮਾੜਾ ਹੀ ਹਾਲ ਹੈ। ਜੇ ਕਰਮ ਮਾੜੇ ਕੀਤੇ ਨੇ ਤੇ ਹੁਣ ਕੁਝ ਹੋ ਸਕਦਾ? ਗੁਰੂ ਨਾਨਕ ਸਾਹਿਬ ਕਹਿੰਦੇ ਹਾਂ, ਹੋ ਸਕਦਾ। ਜੇ ਹੁਣ ਵੀ ਬਚਣਾ ਹੈ ਤੇ ਬਚਿਆ ਜਾ ਸਕਦਾ। ਵੱਡੇ ਵੱਡੇ ਗੁਨਾਹ ਵੀ ਬਖਸ਼ਣ ਵਾਲਾ ਵਾਹਿਗੁਰੂ ਹੈ, ਪਰ ਆਪਣੀ ਹੁਜਤ ਨਾਲ ਨਹੀਂ। ਵੱਡੇ ਵੱਡੇ ਪਾਪੀਆਂ ਨੂੰ ਵੀ ਤਾਰਨ ਵਾਲਾ ਵਾਹਿਗੁਰੂ ਹੈ, ਪਰ ਅਸੀਂ ਕਹੀਏ ਜੀ ਆਪਣੀ ਨਾ। ਕਿਰਤ ਪਿਆ ਅਰਧ ਉਰਧੀ, ਆਪਣੇ ਕੀਤੇ ਕਰਮਾਂ ਦਾ ਜਦ ਲੇਖਾ, ਜਦ ਰਜਿਸਟਰ ਖੁੱਲਦਾ ਹੈ ਨਾ, ਕਿਰਤ ਪਿਆ ਦਾ ਮਤਲਬ ਪਿੱਛੇ ਕੀਤੇ ਹੋਏ ਸਾਰੇ ਸੰਚਿਤ ਕਰਮ, ਸਾਰੇ ਕੱਲ੍ਹ ਤੱਕ ਦੇ ਵੀ ਤੇ ਇੱਕ ਮਿੰਟ ਪਹਿਲਾਂ ਦੇ ਵੀ ਤੇ ਹੁਣ ਦੇ ਵੀ, ਜਿੰਨੇ ਸੰਚਿਤ ਨੇ, ਜੇ ਇਹਨਾਂ ਵਿੱਚੋਂ ਮਾੜੇ ਦਾ ਅਸਰ ਜ਼ਿਆਦਾ ਹੈ, ਫਿਰ ਮਾੜੇ ਨੇ ਸਾਨੂੰ ਭਵਾਟੜੀ ਦੇਣੀ ਹੈ ਤੇ ਨਚਾਈ ਰੱਖਣਾ। ਕਬਹੂ ਜੀਅੜਾ ਊਬ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਠਾਂ ਭਾਲੇ। ਇੱਥੇ ਅਰਧ ਉਰਦੀ ਦਾ ਮਤਲਬ ਹੈ ਕਦੀ ਨੀਵਾਂ ਸੁੱਟਣਾ ਤੇ ਕਦੀ ਕਦੀ ਉੱਚਾ ਲੈ ਕੇ ਜਾਣਾ। ਬਈ ਇੱਕ ਇੱਕ ਪੰਨੇ ਤੇ ਕਰਮ ਸਮਝੋ ਮਾੜੇ ਆ ਗਏ ਤੇ ਐ ਸੱਟ ਦਿੱਤਾ, ਅਗਲੇ ਪੰਨੇ 'ਚ ਆ ਗਏ ਥੋੜ੍ਹੇ ਜਿਹੇ ਚੰਗੇ ਤੇ ਫਿਰ ਚੱਕ ਦਿੱਤਾ। ਪਰ ਇਹਦਾ ਇਹ ਮਤਲਬ ਇਹ ਨਹੀਂ ਕਿ ਹੁਣ ਸ਼ੋਭਾ ਹੋ ਗਈ ਤੇ ਸਦਾ ਹੀ, ਇਹ ਵੀ ਨਹੀਂ ਪਤਾ ਹੁਣ ਅਗਲਾ ਕਰਮ ਕਿਹੜਾ ਮੇਰਾ ਕੀਤਾ ਅੱਗੇ ਆਉਣ ਵਾਲਾ। ਪਰ ਜੇ ਇਸ ਅਰਧ ਉਰਦੀ ਤੋਂ ਬਚਣਾ ਹੈ ਨਾ, ਜੇ ਮਹਾਰਾਜ ਕਹਿੰਦੇ ਕਿਰਤ ਪਿਆ ਅੱਧ ਉਰਦੀ, ਸਾਡੇ ਉਰਦੀ, ਸਾਡੇ ਕਰਮਾਂ ਦੀ ਖੇਡ ਜਦ ਸਾਡੇ ਅੱਗੇ ਆਏਗੀ, ਅੱਧ ਊਰਧੀ ਵਾਪਰੇਗੀ, ਕਦੀ ਥੱਲੇ ਤੇ ਕਦੀ ਉੱਤੇ, ਟਿਕਾ ਨਹੀਂ ਹੈ। ਜੇ ਬਚਣਾ ਹੈ, ਬਿਨ ਗਿਆਨ ਵਿਚਾਰਾ ਤੇ ਗੁਰੂ ਦੇ ਗਿਆਨ ਵਿੱਚ ਆ ਜਾਈਏ, ਗੁਰੂ ਦੀ ਸ਼ਰਨ ਵਿੱਚ ਆ ਜਾਈਏ। ਗੁਰੂ ਦਾ ਗਿਆਨ ਅੰਦਰ ਚਾਨਣ ਕਰਦਾ ਹੈ। ਗਿਆਨ ਤੋਂ ਬਿਨਾਂ ਕਰਮਾਂ ਨੇ ਸਾਨੂੰ ਰੋਲ ਕੇ ਰੱਖ ਦੇਣਾ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ।
ਹਾਡ ਜਲੇ ਜੈਸੇ ਲੱਕੜੀ ਕਾ ਤੂਲਾ, ਕੇਸ ਜਲੇ ਜੈਸੇ ਘਾਸ ਕਾ ਫੂਲਾ। ਮੈਨੂੰ ਪਤਾ ਹੀ ਨਹੀਂ ਮੇਰੇ ਮੇਰੇ ਕਰਮ ਕੀ ਹੈ। ਤੇ ਕਰਮਾਂ ਨੂੰ ਜੇ ਗਿਣਨ ਬੈਠੀਏ ਫਿਰ ਅਗਲਾ ਲੇਖਾ ਇਹੀ ਨਿਕਲੇਗਾ, ਕਿਰਤ ਕਰਮ ਕੇ ਵਿਛੜੇ। ਆਹੀ ਨਿਕਲਿਆ ਜੀ, ਸਾਰੇ ਕਰਮਾਂ ਦਾ ਲੇਖਾ ਜੋਖਾ ਮਿਲ ਨਹੀਂ ਸਕਦਾ। ਤੂੰ ਜਿਹੜੇ ਕਰਮ ਕੀਤੇ, ਜੋ ਮੈਂ ਕੀਤੇ ਮਿਲ ਨਹੀਂ ਸਕਦਾ। ਹੁਣ ਗਿਆਨ ਵੱਲ ਤੁਰੀਏ, ਗੁਰੂ ਦੇ ਸੁਹਿਰਦ ਗਿਆਨ ਵੱਲ ਤੁਰੀਏ। ਬਿਨ ਉਪਮਾ ਜਗਦੀਸ਼ ਕੀ ਬਿਨਸੈ ਨਾ ਅੰਧਿਆਰਾ। ਵਾਹਿਗੁਰੂ ਦੇ ਸਿਮਰਨ ਤੋਂ ਬਿਨਾ ਕਰਮਾਂ ਦਾ ਹਨੇਰਾ ਦੂਰ ਨਹੀਂ ਹੋ ਸਕਦਾ, ਕਿਰਤ ਪਿਆ ਨਹੀਂ ਮਿਟ ਸਕਦਾ। ਗੁਰੂ ਦੀ ਸ਼ਰਨ ਵਿੱਚ ਆਈਏ ਤੇ ਅੰਦਰ ਗਿਆਨ ਦਾ ਉਜਿਆਰਾ ਹੁੰਦਾ ਹੈ, ਫਿਰ ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ। ਫਿਰ ਕੋਈ ਲੇਖਾ ਨਹੀਂ ਪੁੱਛਦਾ ਜਦ ਵਾਹਿਗੁਰੂ ਦੀ ਰਹਿਮਤ ਹੋਈ ਜੀ।
ਜਗ ਬਿਨਸਤ ਹਮ ਦੇਖਿਆ ਲੋਭੇ ਅਹੰਕਾਰਾ, ਗੁਰ ਸੇਵਾ ਪ੍ਰਭ ਪਾਇਆ। ਸਚ।